ਮੰਚ ਤੇ ਬਿਰਾਜਮਾਨ ਸਾਡੀ ਸਾਰੀ ਲੀਡਰਸ਼ਿਪ ਲੋਕਲ ਤੇ ਬਾਰੋਂ ਆਏ ਪਤਵੰਤੇ ਸੱਜਣੋ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਤਰਨਤਾਰਨ ਸਾਹਿਬ ਜਿੱਥੇ ਜਮਨੇ ਚੋਣ ਹੋ ਰਹੀ ਹੈ ਉੱਥੇ ਇਕੱਠੇ ਹੋਏ ਆਂ ਔਰ ਸਾਡਾ ਜਿਹੜਾ ਉਮੀਦਵਾਰ ਹੈ ਉਹ ਹੈ ਸਰਦਾਰ ਮਨਦੀਪ ਸਿੰਘ ਮੈਂ ਆਪ ਜੀ ਨਾਲ ਦੋ ਸ਼ਬਦਾਂ ਦੀ ਸਾਂਝ ਪਾਉਣੀ ਹੈ ਕਿਉਂ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸਿਰਜੀਤ ਕਰਨ ਦੀ ਲੋੜ ਪੈ ਗਈ 1920 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ ਅਰ ਸ੍ਰੀ ਅਕਾਲ ਤੱਕ ਸਹਰ ਨੂੰ ਕਿਉਂ ਇਸ ਸ਼ਰਮਣੀ ਅਕਾਲੀ ਦਲ ਨੂੰ ਮੋੜ ਜਿਹੜਾ ਅਪਡੇਟ ਕਰਨ ਦੀ ਜਿਹੜੀ ਹੈ ਜ਼ਰੂਰਤ ਪਈ ਜਦੋਂ ਛੋਟੇ ਹੁੰਦੇ ਸੀ ਨਾ ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ 2 ਰੁਪਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ ਜਿੱਥੇ ਕਟਨਾਪ ਕਰ ਲੈ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਰੋਤੀਆਂ ਮੰਗੀਆਂ ਜਾਂਦੀਆਂ ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ ਗੁੰਡਾ ਪਰਚੀ ਵਸੂਲੇ ਜਾਂਦੀ ਹੈ ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਪਿਹਾਰ ਚ ਹੁੰਦਾ ਹੈ 2 ਰੁਪਏ ਪਿੱਛੇ ਬੰਦਾ ਮਾਰ ਦਿੰਦੇ ਆ ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਫਰੋਤੀਆਂ ਇੱਥੇ ਮੰਗੀਆਂ ਜਾ ਰਹੀਆਂ ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਰੋਤੀ ਮੰਗੀ ਜਾਂਦੀ ਹੈ ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਰੋਤੀ ਮੰਗੀ ਜਾਂਦੀ ਹੈ ਤਲਵੰਡੀ ਸਾਬੋ ਤਖਸ਼ੀਰੀ ਤੰਦਮਾ ਸਾਹ ਛੋਟਾ ਜਿਹਾ ਕਸਬਾ ਹੈ ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ 2 ਕਰੋੜ ਦੀ ਫਰੋਤੀ ਜਿਹੜੀ ਉਗराई ਗਈ ਹੈ ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਔਰ ਨਸ਼ਾ ਜਿਹੜਾ ਕਦੇ ਬਿਹਾਰ ਯੂਪੀ ਇੱਥੇ ਵਿਗਦਾ ਹੁੰਦਾ ਸੀ ਬੰਬੇ ਦਿੱਲੀ ਕਲਕੱਤਾ ਸੰਥਾਤਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ ਅੱਜ ਪੰਜਾਬ ਜਿਹੜਾ ਉਹ ਇਸ ਪੱਟੇ ਨਸ਼ੇ ਤਸਕਰੀ ਦਾ ਜਿਹੜਾ ਅਟਾ ਬਣ ਗਿਆ ਗੈਂਗਸਟਰਵਾਦ ਇਹ ਫਿਲਮਾਂ 'ਚ ਦੇਖਦੇ ਹੁੰਦੇ ਸੀ ਬੰਬੇ ਕਿ ਬੰਬੇ ਗੈਂਗਸਟਰਵਾਦ ਹੈ ਕਲਕੱਤੇ ਗੈਂਗਸਟਰ ਹੈ ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ ਹੈ ਇੱਕ ਆંકੜਿਆਂ ਦੇ ਮੁਤਾਬਕ 2500 ਦੇ ਕਰੀਬ ਜਿਹੜੇ ਲੜਕੇ ਸਾਡੇ ਦੇ ਉਹ ਸਿੱਧਾ ਜਾਂ ਸਿੱਧੇ ਰੂਪ ਦੇ ਵਿੱਚ ਗੈਂਗਸਟਰਵਾਦ ਦੀ ਭੇਟ ਚੜ ਗਏ ਤੇ 500 ਦੇ ਕਰੀਬ ਗੈਂਗ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ। ਇਹ ਕਿਉਂ ਹੋ ਗਿਆ ਸਾਰਾ ਕੁਝ? ਕੌਣ ਜ਼ਿੰਮੇਵਾਰ ਹੈ? ਉਹ ਲੋਕ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਪਿਛਲੇ ਸਮੇਂ ਸਰਕਾਰਾਂ ਹੜਾਈਆਂ। ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਸੰਥੈਟਿਕ ਡਰੱਗ ਵਿਕਿਆ। ਔਰ ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਹੀ ਗੈਂਗਸਟਰਵਾਦ ਜਿਹੜਾ ਹੈ ਉਹ ਪੈਦਾ ਹੋਇਆ ਇਹ ਸਾਡੇ ਬੱਚੇ ਆ ਜਿਨ੍ਹਾਂ ਨੂੰ ਪੈਸੇ ਦੇ ਲਾਲਚ ਦੇ ਵਿੱਚ ਤੇ ਸ਼ੋਹਰਤ ਦੇ ਲਾਲਚ ਦੇ ਵਿੱਚ ਸੱਤਾ ਦੇ ਭੁੱਖੇ ਇਹਨਾਂ ਲੀਡਰਾਂ ਨੇ ਗੈਂਗਸਟਰਵਾਦ ਦੇ ਵੱਲ ਤੋਰ ਦਿੱਤਾ ਜਾਂ ਗੈਂਗਸਟਰਵਾਦ ਦੇ ਖੂਦ ਦੇ ਵਿੱਚ ਜਿਹੜਾ ਇਹਨਾਂ ਨੂੰ ਸੁੱਟ ਦਿੱਤਾ ਪਾਈਗੁਰ ਦਾਸੀ ਦਾ ਇੱਕ ਸ਼ਬਦ ਹੈ ਕਹਿੰਦੇ ਮਾਂ ਦੀ ਗੋਦ ਦੇ ਵਿੱਚ ਖੇਡਦੇ ਹੋਏ ਬੱਚੇ ਨੂੰ ਜੇ ਮਾਂ ਛੇਰ ਦੇਣ ਲੱਗੇ ਤੇ ਫਿਰ ਬੱਚੇ ਨੂੰ ਕੋਈ ਬਚਾ ਨਹੀਂ ਸਕਦਾ ਜੇ ਮਾਂ ਪੁੱਤੈ ਵਿਸਦੇ ਕੌਣ ਰੱਖਣ ਹਾਰਾ ਇਸਤੇ ਕੌਣ ਪਿਆਰਾ ਬੇੜਾ ਡੋਬੇ ਪਤਨੀ ਕੌਣ ਪਾਰ ਉਤਾਰਾ ਕਹਿੰਦੇ ਜੇ 베ੜੀ ਦਾ ਮਲਾ ਜਿਹਨੂੰ ਜ਼ਿੰਮੇਵਾਰੀ ਦਿੱਤੀ ਹੁੰਦੀ ਹੈ ਕਿ ਸਾਨੂੰ ਪਾਰ ਲੰਘਾਉਣਾ ਤੇ ਜੇ ਉਹ ਹੀ ਡੋਬਲ ਤੇ ਆ ਜੇ ਇੱਥੇ ਕੋਈ ਬਚਾ ਨਹੀਂ ਸਕਦਾ ਆਗੂ ਲੈ ਉੱਤੇ ਪਾਵੈ ਕੌਣ ਰੱਖਣ ਹਾਰਾ ਭਾਈ ਗੁਰਦਾਸ ਸਿੰਘ ਕਹਿੰਦੇ ਕਹਿੰਦੇ ਆਗੂ ਹੋਵੇ ਤੇ ਉਜੜ ਲਾ ਜੇ ਹਰੇ ਚਲਾ ਜੇ ਆਪਣੀ ਪਰਜਾ ਨੂੰ ਤੇ ਕੌਣ ਬਚਾ ਸਕਦਾ ਔਰ ਇਹਨਾਂ ਲੋਕਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਤੁਸੀਂ ਪੰਥਕ ਪਰੰਪਰਾਵਾਂ ਦੀ ਰਾਖੀ ਕਰੋਗੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਤੁਸੀਂ ਪੰਜਾਬ ਦੇ ਸਟੇਟ ਨੂੰ ਜਿਹੜਾ ਬਣੰਦੀਆਂ ਤੇ ਲੈ ਕੇ ਜਾਓਗੇ ਪਰ ਇਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਜਿਹੜੀ ਮੌਜੂਦਾ ਸਰਕਾਰ ਇਸ ਨੇ ਨਾਂ ਦਾ ਟਰੱਕ ਨੂੰ ਖਤਮ ਕੀਤਾ ਨਾ ਇਸ ਨੇ ਕਹਿ ਲਗਾ ਸਿਰ ਵਾਤ ਨੂੰ ਖਤਮ ਕੀਤਾ ਹਵਾ ਜ਼ਰੂਰ ਦੇ ਦਿੱਤੀ ਜਿਵੇਂ ਛੋਟੇ ਪ੍ਰਸਾਦ ਨੇ ਦੱਸਿਆ ਦਾਇਕ ਕਬੱਡੀ ਖਿਡਾਰੀ ਕਿੰਨੇ ਕਿੰਨੇ 5.5 5 6 6 ਫੁੱਟ ਦੇ ਜਵਾਨ ਜਿਹੜੇ ਆ ਉਹ ਗੋਲੀਆਂ ਦੇ ਨਾਲ ਪੁੱਨ ਦਿੱਤੇ ਗਏ ਸ਼ਰਮ ਗੋਲੀਆਂ ਦੇ ਨਾਲ ਪੁੱਨਿਆ ਜਾਂਦਾ ਇਲਲੀਗਲ ਵਾਈਪਨ ਸ਼ਰਿਆਂ ਜਿਹੜੇ ਆ ਇੱਥੇ ਵੇਖ ਰਹੇ ਆ। ਆ ਸਰਕਾਰੀ ਸਰਪ੍ਰਸਤੀ ਦੇ ਐਟ ਹੋ ਰਿਹਾ। ਚੰਡੀਗੜ੍ਹ ਦੇ ਵਿੱਚ ਇੱਕ ਸੀਨੀਅਰ ਕਿਸੇ ਅਧਿਕਾਰੀ ਨੇ ਜਾਣਕਾਰੀ ਦਿੱਤੀ। ਕਹਿੰਦੇ ਜੇ ਕਿਸੇ ਤੋਂ 4 ਕਰੋੜ ਦੀ ਫਰौती ਮੰਗੀ ਜਾਂਦੀ ਹੈ ਨਾ ਤਾਂ ਉਹ ਪੁਲਿਸ ਕੋਲ ਜਾਂਦਾ ਹੈ। ਮੇਰੇ ਤੋਂ 4 ਕਰੋੜ ਦੀ ਫਰौती ਮੰਗੀ ਗਈ ਹੈ ਤੇ ਅੱਗੋਂ ਪੁਲਿਸ ਅਫਸਰ ਕਹਿੰਦਾ ਮੈਂ ਤੇਰੀ 50 ਲੱਖ ਦੇ ਵਿੱਚ ਦੇਣ ਲੈਣ ਕਰਾ ਦਿੰਦਾ ਛਣਕਾਰਾ ਕਰਾ ਦਿੰਦਾ। ਤੂੰ ਯਾਰ 50 ਲੱਖ ਰੁਪਇਆ ਦੇ ਤੇ ਆਪਣੀ ਜਾਨ ਬਚਾ ਇਹਨਾਂ ਦਾ ਪਤਾ ਕੋਈ ਨਹੀਂ। ਮਤਲਬ ਦਲਾਲ ਬਣਿਆ ਹੋਇਆ ਪ੍ਰਸ਼ਾਸਨ ਜ ਜੀ ਦੀ ਜ਼ਿੰਮੇਵਾਰੀ ਹੈ ਰਾਖੀ ਕਰਨ ਦੀ ਇਹ ਐਸਾ ਪੰਜਾਬ ਬਣਾ ਦਿੱਤਾ ਹੈ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਪਰ ਤੁਹਾਡੇ ਸਹਿਯੋਗ ਦੇ ਨਾਲ ਹੀ ਇਸ ਪੰਜਾਬ ਨੇ ਬਚਣਾ ਹੈ ਨਸ਼ੇ ਦੀ ਦਲਦਲ ਤੇ ਗੈਂਗਸਟਰ ਵਾਲੀ ਖਾਈ ਦੇ ਵਿੱਚੋਂ ਪੰਜਾਬ ਨੂੰ ਆਪਾਂ ਨੇ ਕੱਢਣਾ ਹੈ ਤੇ ਵੱਡੇ ਇਸ਼ੂ ਨੇ ਅੱਜ ਪੰਜਾਬ ਦੇ ਅੱਜ ਇੱਕ ਨਵੰਬਰ ਹੈ ਅੱਜ 1966 ਦੇ ਵਿੱਚ ਪੰਜਾਬੀ ਸੂਬਾ ਬਣਿਆ ਸੀ ਪਰ ਪੰਜਾਬ ਜਿਹੜਾ 1947 ਤੋਂ ਪਹਿਲਾਂ ਵੀ ਇੱਕ ਮਹੱਤਵਪੂਰਨ ਸੂਬਾ ਸੀ ਅੱਜ ਵੀ ਮਹੱਤਵਪੂਰਨ ਸੂਬਾ ਹੈ ਲੇਕਿਨ ਐਡੇ ਵੱਡੇ ਭਾਰਤ ਦੇ ਇੰਪੋਰਟੈਂਟ ਸੂਬੇ ਨੂੰ ਜਿਹੜਾ ਕਿ ਬਾਰਡਰ ਸਟੇਟ ਹੈ ਸਿੱਖ ਡੋਮਿਨੇਟ ਸਟੇਟ ਹੈ ਇਹਨੂੰ ਅੱਜ ਤੱਕ ਆਪਣੀ ਕੈਪੀਟਲ ਨਹੀਂ ਮਿਲੀ ਰਾਜਧਾਨੀ ਨਹੀਂ ਮਿਲੀ ਸਗੋਂ ਅੱਜ ਕੀ ਕੀਤਾ ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚੋਂ ਸਿੰਡੀਗੇਟ ਦਾ ਜਿਹੜਾ ਭੋਗ ਪਾਤਾ ਹੈ ਜਿੱਡੀ ਹਰਾਨੀ ਦੀ ਗੱਲ ਹੈ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਨੌਜਵਾਨਾਂ ਤੋਂ ਵੋਟ ਦਾ ਅਧਿਕਾਰ ਖੋ ਕੇ ਭਾਰਤ ਸਰਕਾਰ ਜਿਹੜੀ ਹੈ ਉਹਦਾ ਜਿਹੜਾ ਸਿੱਖਿਆ ਮੰਤਰਾਲਾ ਉਹਨੇ ਪੰਜਾਬ ਯੂਨੀਵਰਸਿਟੀ ਨੂੰ ਸੱਤਾ ਜਿਹੜਾ ਹੈ ਆਪਣੇ ਅਧੀਨ ਕਰ ਲਿਆ ਇਹ 1 ਨਵੰਬਰ 1966 ਨੂੰ ਸਾਨੂੰ ਤੋਹਫਾ ਦਿੱਤਾ ਭਾਰਤ ਦੀ ਸਰਕਾਰ ਨੇ ਵੀ ਯੂਨੀਵਰਸਿਟੀ ਵੀ ਤੁਹਾਡੀ ਨਹੀਂ ਹੈ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਜਿਹੜਾ ਚੰਡੀਗੜ੍ਹ ਉਹ ਵੀ ਤੁਹਾਡਾ ਨਹੀਂ ਹੈ ਔਰ ਚੰਡੀਗੜ੍ਹ ਦੇ ਵਿੱਚ ਬਣੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਇਹ ਵੀ ਤੁਹਾਡੀ ਨਹੀਂ ਹੈ ਇੱਕ ਈ ਸ਼ਰਮ ਦੀ ਗੱਲ ਹੈ ਇਹ ਮੁੱਦੇ ਨੇ ਔਰ ਇਸ ਕਰਕੇ ਜਿਹੜੇ ਪੰਥਕ ਜਿਹੜੇ ਸਾਡੇ ਮਸਲੇ ਸੀ ਉਹਨਾਂ ਨੂੰ ਹੱਲ ਕਰਾਉਣ ਦੀ ਜ਼ਿੰਮੇਵਾਰੀ ਜਸ ਪਾਰਟੀ ਨੂੰ ਦਿੱਤੀ ਸੀ ਉਸ ਪਾਰਟੀ ਨੇ ਵੀ ਜਿਹੜਾ ਹੈ ਬਹੁਤਾ ਜਿਹੜਾ ਹੈ ਉਹ ਬੇੜਾ ਹੀ ਗਲਤ ਕੀਤਾ ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਲੀਡਰਾਂ ਨੂੰ ਕਿਹਾ ਸੀ ਕਿ ਜੇ ਨਹੀਂ ਤੁਹਾਡੇ ਤੋਂ ਸ਼੍ਰੋਮਣੀ ਅਕਾਲੀ ਦਲ ਸੰਗ ਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਵਾਪਸ ਕਰ ਜੋ ਵਾਪਸ ਕਰ ਲਓ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 1920 ਦੇ ਵਿੱਚ ਅਕਾਲੀ ਦਲ ਬੜਿਆ ਸੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਢੇਡਾ ਕਰਪ ਕਰਤਾ ਵਾਪਸ ਕਰ ਦਿਓ ਅਸੀਂ ਇਹਨੂੰ ਪੁਨਰ ਸਰਜੀਤ ਕਰਾਂਗੇ ਵਾਪਸ ਤਾਂ ਨਹੀਂ ਕੀਤਾ ਪਤਾ ਕਿਹਨਾ ਅਸੀਂ ਖੋਹਣ ਦਾ ਉਹਨਾਂ ਤੋਂ ਯਤਨ ਕੀਤਾ ਹੈ ਅਜੇ ਵੀ 25% 10% 20% ਉਹ ਰੱਖੀ ਬੈਠੇ ਆ ਉਹ ਵੀ ਖੋਹਣਾ ਉਹਨਾਂ ਤੋਂ ਉਹ ਵੀ ਅਸੀਂ ਲੈਣਾ ਉਹਨਾਂ ਤੋਂ ਅਸੀਂ ਪੰਜਾਬ ਦੇ ਨੌਜਵਾਨਾਂ ਦੇ ਹੱਥ ਇਸ ਖੇਤਰੀ ਪਾਰਟੀ ਦੀ ਕਮਾਂਡ ਦੇਣੀ ਹੈ ਸਰਦਾਰ ਮਨਦੀਪ ਸਿੰਘ ਕਰਕੇ ਸਰਦਾਰ ਹਰਦੀਪ ਸਿੰਘ ਕਰਕੇ ਕਿਉਂਕਿ ਇਹ ਖੇਤਰੀ ਪਾਰਟੀ ਸੀ ਕਿਸਾਨਾਂ ਦੀ ਪਾਰਟੀ ਸੀ ਮਜ਼ਦੂਰਾਂ ਦੀ ਪਾਰਟੀ ਸੀ ਆਲ ਕਿਰਤੀਆਂ ਦੀ ਪਾਰਟੀ ਸੀ ਤੇ ਕਿਰਤੀਆਂ ਦੀ ਪਾਰਟੀ ਜਿਹੜੀ ਹੈ ਉਹ ਅਸੀਂ ਇਸ ਨੂੰ ਬਣਾਉਣਾ ਹੈ ਸੋ ਸਾਧ ਸੰਗਤ ਜੀ ਬਾਕੀ ਦਾ ਸਮਾਂ ਨਹੀਂ ਲੈਣਾ ਲੰਬਾ ਸਰਦਾਰ ਮਨਦੀਪ ਸਿੰਘ ਬੈਠੇ ਹੈ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼ਰੋਮਣੀ ਅਕਾਲੀ ਦਲ ਜਿਸ ਨੂੰ ਸਰੀਆ ਅਕਾਲ ਤੱਕ ਸਾਬ ਤੋਂ ਉਪਰ ਨੂੰ ਸਰਜੀਤ ਕਰਨ ਦਾ ਯਤਨ ਕੀਤਾ ਗਿਆ ਹੈ ਇਹ ਤਨੋਂ ਮਨੋਂ ਔਰ ਤਨੋਂ ਤੁਹਾਡੇ ਨਾਲ ਹੈ ਔਰ ਨਾਲ ਰਹੇਗਾ ਮਹਾਨ ਹੈ ਜੈ ਪ੍ਰਣ ਦੀ ਸ਼ਾਨ ਹੈ ਸਤਿ ਮਹਾਨ ਹੈ ਜੈ ਪ੍ਰਣ ਦੀ ਸ਼ਾਨ ਹੈ ਕਿਆਲੀਦਾਲ ਪੁਨਰਸਰਜੀਤ ਜਿੰਦਾਬਾਦ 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 ਪਰ ਮੈਂ ਇਹ ਵੀ ਅਪੀਲ ਕਰਦਾ ਤਰਨਤਨ ਦੇ ਵਾਸੀਆਂ ਨੂੰ ਕਿ ਸਾਡੇ ਕੈਂਡੀਡੇਟ ਕੋਲ ਇੰਨੇ ਪੈਸੇ ਨਹੀਂ ਹੈ ਜਿੰਨੇ ਦੂਣੀਆਂ ਦੂਸੀਆਂ ਪਾਰਟੀਆਂ ਦੇ ਕੈਂਡੀਡੇਟ ਕੋਲ ਹੈ ਤੇ ਵੋਟਾਂ ਤੋਂ ਪਹਿਲੀ ਰਾਤ ਪੈਸੇ ਵੰਡਣ ਦੀ ਪਰਵਰਤੀ ਜਿਹੜੀ ਹੈ ਨਾ ਉਹ ਬਹੁਤ ਚੱਲ ਰਹੀ ਹੈ ਪੈਸੇ ਲੈ ਲਿਓ ਪਰ ਪਾਇਓ ਮਨਦੀਪ ਸਿੰਘ ਕਿਉਂਕਿ ਪੈਸੇ ਥੋੜੇ ਹੀ ਨੇ ਥੋਡੀਆਂ ਜੇਬਾਂ ਚੋਂ ਕੱਟੇ ਨੇ ਜਿਹੜੇ ਇਹਨਾਂ ਨੇ ਵੰਡਣੇ ਨੇ ਔਰ ਵੰਡਣਗੇ ਬੋਟਾ ਸਰਦਾਰ ਮਨਦੀਪ ਸਿੰਘ ਨੂੰ ਪਾਇਓ ਤੇ ਇਹਨਾਂ ਦੀ ਆਪਾਂ ਆਰਥਿਕ ਮਦਦ ਵੀ ਕਰਦੇ ਜਿੰਨੇ ਵੀ ਬੈਠੇ ਆ ਨਾ ਆਰਥਿਕ ਮਦਦ ਵੀ ਕਰਨੀ ਕਿਉਂਕਿ ਇਹ ਸਰਮਾਇਆਦਾਰ ਕੈਂਡੀਡੇਟ ਨਹੀਂ ਹੈ ਦੂਜੀਆਂ ਪਾਰਟੀਆਂ ਵਾਂਗੂ ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਕੋਲੇ ਪੈਸਾ ਬਹੁਤ ਹੈ ਤੇ ਕਿਵੇਂ ਇਕੱਠਾ ਕੀਤਾ ਹੈ ਵੀ ਸਾਰਿਆਂ ਨੂੰ ਪਤਾ ਦੱਸਣ ਦੀ ਜ਼ਰੂਰਤ ਨਹੀਂ ਆ ਤੇ ਮੈਂ 24 ਨਦੀ ਜ਼ੋਨਾਂ ਦੇ ਵਿੱਚ ਪੂਰੇ ਹਲਕੇ ਨੂੰ ਜਿਹੜਾ ਉਹ ਵੰਡਿਆ ਤੇ ਜਿਦੇ ਜਿਦੇ ਜਿੱਥੇ ਜਿੱਥੇ ਡਿਊਟੀ ਲੱਗੀ ਐ ਤਾਂ ਦੇਈ ਦੇ ਨਾਲ ਜਿਹੜਾ ਹੈ ਉਹ ਡਿਊਟੀ ਨਿਭਾਉਣੀ ਆ ਆਪਾਂ ਤੇ ਵੋਟ ਕੱਲੀ ਕੱਲੀ ਜਿਹੜੀ ਐ ਉਹ ਸਰਦਾਰ ਮਨਦੀਪ ਸਿੰਘ ਨੂੰ ਪਹੁੰਚਾਉਣੀ ਆ ਪਾਰਟੀ ਜਿਹੜਾ ਪਾਰਟੀ ਜਿਹੜਾ ਚੋਣ ਨਿਸ਼ਾਨ ਹੈ ਤੇ ਪਾਰਟੀ ਚੋਣ ਨਿਸ਼ਾਨ ਦੇ ਉੱਤੇ ਆਪਾਂ ਨੇ ਜਿਹੜਾ ਮੋਹਰਾਂ ਲਾਉਡੀਆਂ 11 ਤਰੀਕ ਤੱਕ ਦੜ ਰਹਿ ਗਏ 10 ਤੇ 10 ਦਿਨ ਜਿਹੜਾ ਹੈ ਆਪਾਂ ਡੱਟ ਕੇ ਜਿਹੜਾ ਹੈ ਉਹ ਮਿਹਨਤ ਕਰਨੀ ਹੈ ਸਰਦਾਰ ਛੋਟੇਪੁਰ ਸਾਹਿਬ ਬਡਾਲਾ ਸਾਹਿਬ ਸਾਡੇ ਪਾਰਟੀ ਦੇ ਲੀਡਰ ਸਰਦਾਰ ਮਨਪ੍ਰੀਤ ਸਿੰਘ ਯਾਲੀ ਇਹ ਪਿਛਲੇ ਦਿਨਾਂ ਤੋਂ ਵਿਜਰੀ ਰਹੇ ਐ ਇਸ ਖੇਤਰ ਦੇ ਵਿੱਚ ਤੇ ਅਗਾਹ ਨੂੰ ਵੀ ਇਹ ਜਿਹੜੇ ਲੀਡਰ ਹੈ ਇੱਥੇ ਰਹਿਣਗੇ ਵਿਚਰਨਗੇ ਔਰ ਸਾਡੀ ਪਾਰਟੀ ਦੇ ਜਿਹੜਾ ਪੂਰਾ ਵਰਕਰ ਕੈਡਰ ਕੈਰੋ ਸਾਹਿਬ ਬੈਠੇ ਨੇ ਕੈਰੋ ਸਾਹਿਬ ਦੀ ਪੂਰੀ ਟੀਮ ਇੱਥੇ ਉਹ ਵੀ ਤਨਦੇਹੀ ਦੇ ਨਾਲ ਲੱਗੀ ਹੋਈ ਹੈ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਪਰ ਸਰਦਾਰ ਮਨਦੀਪ ਸਿੰਘ ਨੂੰ ਵਿਸ਼ਵਾਸ ਦਿਵਾਉਣੇ ਕਿ ਸਾਡੀ ਪਾਰਟੀ ਦਾ ਬੱਚਾ ਬੱਚਾ ਜਿਹੜਾ ਹੈ ਹਰ ਵਰਕਰ ਹਰ ਕੈਡਰ ਹਰ ਲੀਡਰ ਤੁਹਾਡੇ ਨਾਲ ਤੁਰੇਗਾ ਤੁਹਾਡੇ ਲਈ ਵੋਟਾਂ ਜਿਹੜੀਆਂ ਹੈ ਉਹ ਇਕੱਠੀਆਂ ਕਰੇਗਾ ਔਰ ਅਕਾਲਪੁਰ ਖਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਸਾਡੇ ਕੈਂਡੀਡੇਟ ਨੂੰ ਕਾਮਯਾਬੀ ਬਖਸ਼ੀ ਕਿਉਂਕਿ ਸਾਡਾ ਪਰੋਸਾ ਅਕਾਲ ਪੁਰਖ ਤੇ ਹੈ ਪਰਮੇਸ਼ਵਰ ਤੇ ਹੈ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ